ਇੱਕ ਨੋਟਿਸ ਇਹਨਾਂ ਨੂੰ ਜਿਹੜਾ ਹੈਗਾ ਵਾ ਕੱਲ੍ਹ ਪਰਸੋਂ ਇੱਕ ਹੋਰ ਕੱਢ ਦਿੱਤਾ ਕਿ ਤੁਹਾਡਾ ਅਸੀਂ ਮੈਰਿਜ ਪੈਲੇਸ ਸੀਲ ਕਰ ਦਿਆਂਗੇ, ਬੰਦ ਕਰ ਦਿਆਂਗੇ। ਤੁਸੀਂ ਬਦਮਾਸ਼ੀ ਦੇਖੋ, ਇੱਕ ਈਓ ਲੈਵਲ ਦਾ ਅਫਸਰ, ਸ਼ਾਇਦ ਮਿਨਿਸਟਰ ਕੋਲ ਵੀ ਇੰਨੀਆਂ ਪਾਵਰਸ ਨਹੀਂ, ਉਹ ਜੋ ਪਾਵਰਸ ਈਓ ਐਕਸਰਸਾਈਜ਼ ਕਰ ਰਿਹਾ ਵਾ। ਔਰ ਇੱਥੇ ਬਸ ਨਹੀਂ, ਜਦੋਂ ਦੇਖਿਆ ਕਿ ਨਹੀਂ ਮੰਨਦੇ, ਕੋਈ ਵੀ ਨਹੀਂ ਮੰਨਦਾ, ਫਿਰ ਇੱਕ ਸਾਡੇ ਇੰਦਰਜੀਤ ਸਿੰਘ ਖੱਖ ਨੇ, ਇਹਨਾਂ ਦੇ ਪਿਤਾ ਜੀ ਐਮਸੀ ਨੇ, ਸਰਦਾਰ ਆਤਮਾ ਸਿੰਘ ਖੱਖ, ਸੀਨੀਅਰ ਸਿਟੀਜ਼ਨ ਆ, ਉਹਨਾਂ ਨੂੰ ਇੱਕ ਨੋਟਿਸ ਕੱਢ ਦਿੱਤਾ ਕਿ 2000 ਤੇ 2001 ਦੀ ਜਮਾਬੰਦੀ ਚੱਕ ਕੇ, ਮਤਲਬ 25 ਸਾਲ ਪੁਰਾਣੀ ਤੁਹਾਡੇ ਕੋਲ ਜੀ ਸਰਕਾਰੀ ਜ਼ਮੀਨ ਦੇ ਉੱਤੇ ਕਬਜ਼ਾ। ਇਹਨਾਂ ਕੋਲ ਕੋਈ ਕਬਜ਼ਾ ਨਹੀਂਗਾ। ਜਿਨ੍ਹਾਂ ਕੋਲ ਕਬਜ਼ਾ ਹੈ, ਜਾ ਕੇ ਛੁਡਾ ਸਕਦੇ ਨੇ। ਔਰ ਜਿਹੜੀ ਉਹ ਜ਼ਮੀਨ ਦਾ ਨੋਟਿਸ ਦੇ ਰਿਹਾ, ਉਹ ਕੋਰਟ ਵਿੱਚ ਕੇਸ ਚੱਲ ਰਿਹਾ ਵਾ, ਉਹ ਵੀ ਬੋਗਸ, ਸਿਰਫ ਕਿਸੇ ਤਰੀਕੇ ਨਾਲ ਉਹ ਵੋਟਾਂ ਜਿਹੜੀਆਂ ਇਹ ਸਾਨੂੰ ਦੋ ਇੱਧਰਲੇ ਪਾਸੇ ਪੈ ਜਾਣ ਤਾਂ ਅਸੀਂ ਜਿੱਤ। ਮੈਂ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਇਹ ਪੁੱਛਣਾ ਚਾਹੁੰਦਾ ਯਾਰ, ਆਹ ਤੁਹਾਡੀ ਰਾਜਨੀਤੀ ਹੈ ਬਦਲਾਵ ਦੀ? ਉੱਥੇ ਕੇਜਰੀਵਾਲ ਤੇ ਭਗਵੰਤ ਮਾਨ ਤੇ ਉਹ ਜਿੰਨਾ ਅਮਲਾ ਹੈ ਵਰਕਰ ਪਾਰਟੀ ਦਾ ਦਿੱਲੀ 'ਚ, ਕੀ ਗਾਲਾਂ ਕੱਢਦੇ ਨੇ ਕਿ ਮੋਦੀ ਔਰ ਬੀਜੇਪੀ ਸਰਕਾਰ ਤਾਨਾਸ਼ਾਹ ਹੈ, ਸਾਡੇ ਨਾਲ ਧੱਕਾ ਕਰ ਰਹੀ ਆ, ਸਾਡੇ ਤੇ ਈਡੀ ਤੇ ਸੀਬੀਆਈ ਦੇ ਪਰਚੇ ਦਰਜ ਕਰ ਰਹੀ ਆ, ਤੇ ਉਹਦੇ ਨਾਲੋਂ ਵੱਧ ਜ਼ੁਲਮ ਆਪਣੀ ਆਪੋਜੀਸ਼ਨ ਵਿੱਚ ਪੰਜਾਬ ਦੇ ਉੱਤੇ ਕਹਿਰ ਢਾਇਆ ਜਾ ਰਿਹਾ ਵਾ। ਦਰਜਨਾਂ ਬੰਦੇ ਚੱਕ ਕੇ ਜੇਲ੍ਹਾਂ 'ਚ ਸੁੱਟਤੇ ਸਮੇਤ ਮੇਰੇ। ਹੁਣ ਤਾਂ ਨੌਬਤ ਇਹ ਆ ਗਈ ਕਿ ਹੁਣ ਤਾਂ ਕੌਂਸਲਰਾਂ ਤੱਕ ਲੜਾਈ ਪਹੁੰਚ ਗਈ ਥੱਲੜੇ ਪੱਧਰ ਤੇ ਕਿ ਖਬਰਦਾਰ ਜੇ ਸਾਡੇ ਖਿਲਾਫ ਵੋਟ ਪਾਈ, ਖਬਰਦਾਰ ਜੇ ਅੰਮ੍ਰਿਤਸਰ ਦੇ ਕਾਰਪੋਰੇਸ਼ਨ ਵਿੱਚ ਕਿਸੇ ਨੇ ਹਿੰਮਤ ਕੀਤੀ ਸਰਕਾਰ ਦੇ ਖਿਲਾਫ ਖੜ੍ਹ ਕਰਨ ਦੀ, ਜਾਂ ਲੁਧਿਆਣੇ ਵਿੱਚ ਕੀਤੀ, ਪਟਿਆਲੇ ਵਿੱਚ ਤਾਂ ਕਾਗਜ਼ ਹੀ ਨਹੀਂ, ਪੇਪਰ ਹੀ ਫਾਈਲ ਨਹੀਂ ਕਰਨ ਦਿੱਤੇ ਜਾ। ਆਹ ਇਹਨਾਂ ਦੀ ਰਾਜਨੀਤੀ ਦਾ ਕੁੱਲ ਟੋਟਲ ਨਿਚੋੜ ਆ। ਆਖੇ ਜੀ ਅਸੀਂ ਸ਼ਹੀਦ ਭਗਤ ਸਿੰਘ ਦੇ ਚੇਲੇ ਆ। ਅਗਰ ਸ਼ਹੀਦ ਭਗਤ ਸਿੰਘ ਜੀਂਦੇ ਹੁੰਦੇ ਅੱਜ, ਉਹ ਰੋਂਦੇ ਹੋਣੇ ਸੀਗੇ ਕਿ ਆਹ ਬੰਦੇ ਮੇਰੀ ਫੋਟੋ ਇਸਤੇਮਾਲ ਕਰ ਰਹੇ ਨੇ। ਬਾਬਾ ਸਾਹਿਬ ਅੰਬੇਦਕਰ ਅਗਰ ਅੱਜ ਜੀਂਦੇ ਹੁੰਦੇ, ਉਹ ਰੋਂਦੇ ਹੋਣੇ ਸੀ ਕਿ ਯਾਰੋ, ਆਹ ਬੰਦਿਆਂ ਦੀ ਖਾਤਰ ਅਸੀਂ ਆਪਣੀ ਦੇਸ਼ ਦਾ ਸੰਵਿਧਾਨ ਮੈਂ ਬਣਾ ਕੇ ਗਿਆ ਤੇ ਇਹ ਸਾਡੀਆਂ ਫੋਟੋਆਂ ਇਸਤੇਮਾਲ ਕਰ ਰਹੇ ਨੇ। ਕੀ ਸ਼ਹੀਦ ਭਗਤ ਸਿੰਘ ਨੇ ਇਸ ਤਰ੍ਹਾਂ ਦੀ ਰਾਜਨੀਤੀ ਦਾ ਸਾਥ ਦੇਣਾ ਸੀਗਾ? ਇਹੀ ਤਾਂ ਕੰਮ ਗੋਰਿਆਂ ਨੂੰ ਕੱਢਣ ਵਾਸਤੇ ਆਪਾਂ ਕੀਤਾ। ਉਹੀ ਹੁਣ ਕਾਲੇ ਜਿਹੜੇ, ਕੀ ਕਹਿੰਦੇ ਹੁੰਦੇ ਆ, ਆਪ ਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਇੱਥੇ ਹੁਣ ਕਾਲੇ ਗੋਰਿਆਂ ਦਾ ਰਾਜ ਹੈ, ਪਤਾ ਨਹੀਂ ਕਿਹਦਾ ਰਾਜ ਹੈ, ਕਾਲੇ ਅੰਗਰੇਜ਼। ਇਹ ਹੁਣ ਕਾਲੇ ਅੰਗਰੇਜ਼ ਨਹੀਂ ਤੇ ਹੋਰ ਕੀ ਹੈਗੇ ਨੇ? ਔਰ ਇਹ ਦੂਜਾ ਬੀਜੇਪੀ ਤੇ ਇਲਜ਼ਾਮ ਲਾਉਂਦੇ ਕਿ ਜੀ ਮੀਡੀਆ को तो ਹਾਈਜੈਕ कर लिया, ਮੀਡੀਆ को तो ਗੋਦੀ ਮੀਡੀਆ बना दिया है। ਤੇ ਇੱਥੇ ਪੰਜਾਬ ਦੇ ਵਿੱਚ ਕੀ ਆ? Total mainstream media has been hijacked, either intimidated or has been purchased. Therefore you will see ਕਿ ਜਿਹੜੀਆਂ ਮਾਸ ਮੂਵਮੈਂਟ ਪੰਜਾਬ 'ਚ ਹੋ ਰਹੀਆਂ ਕਿਸਾਨਾਂ ਦੀਆਂ, ਡੱਲੇਵਾਲ ਸਾਹਿਬ ਦੀਆਂ ਜਾਂ ਹੋਰ ਜਿਹੜੀਆਂ ਆ ਰਹੀਆਂ ਨੇ, ਉਹਨਾਂ ਦਾ ਬਲੈਕ ਆਊਟ ਆ। ਕਾਲੇ ਪਾਣੀਆਂ ਦੀ ਲੜਾਈ ਕੋਈ ਲੜਦਾ ਵਾ, it is complete blackout. ਸਾਡੇ ਵਰਗੇ ਜਿਹੜੇ ਆਪੋਜੀਸ਼ਨ ਦੇ ਬੰਦੇ ਜਾ ਕੇ ਲੋਕਾਂ ਦੀ ਲੜਾਈ ਲੜਦੇ, it is complete blackout. ਆ ਪੰਜਾਬ ਦੇ ਵਿੱਚ ਇਸ ਵਕਤ ਲੈਵਲ ਆਫ ਪੋਲਿਟਿਕਸ, ਚੱਕ ਲੋ, ਢਾਹ ਲੋ, ਪਰਚੇ ਦਰਜ ਕਰ ਲਿਓ, ਔਰਤਾਂ ਵੀ ਸਪੇਅਰ ਨਹੀਂ ਕਰ ਰਹੇ। ਔਰਤਾਂ ਜਿਹੜੀ ਸਾਡੀ ਭੈਣ ਦੇ ਖਿਲਾਫ ਪੈਲੇਸ ਦਾ ਦੇ ਰਹੇ ਨੇ ਨੋਟਿਸ। ਔਰ ਸ਼ੁਗਲ ਦੀ ਗੱਲ ਹੈ ਕਿ 6 ਪਾਰਟਨਰਸ ਨੇ, ਨੋਟਿਸ ਕੱਲੀ ਨੂੰ ਆ ਰਿਹਾ ਦੁਬਾਰਾ ਦੁਬਾਰਾ, ਬਾਈ ਨੇਮ, ਮਨਜੀਤ ਕੌਰ ਪੈਲੇਸ ਸੀਲ ਕਰ ਦਿਆਂਗੇ, ਸੀਲ ਕਰ ਦਿਆਂਗੇ, ਸੀਲ ਕਰ ਦਿਆਂਗੇ। ਦੂਜੇ ਪਾਰਟਨਰਸ ਨੂੰ ਨਹੀਂਗਾ। ਅਸੀਂ ਹਾਈ ਕੋਰਟ ਵੀ ਗਏ ਹੋਏ ਹਾਂ। ਸਾਡੀ ਹਾਈ ਕੋਰਟ ਵਿੱਚ ਪਟੀਸ਼ਨ ਮੰਡੇ ਮਾਰਨਿੰਗ ਲਈ ਲਿਸਟ ਹੋ ਗਈ ਹੈ। ਸਾਰੇ ਤੱਥ ਜੋ ਇਹ ਨੋਟਿਸ ਵਗੈਰਾ ਜਾ ਰਹੇ ਨੇ, ਇਹ ਸਾਰੇ ਉੱਥੇ ਦਿੱਤੇ। ਗਵਰਨਰ ਸਾਹਿਬ ਨੂੰ ਸਾਰਾ ਕੁਝ ਸਮਝਾ ਕੇ ਆਏ। ਇਹਨਾਂ ਦੀ ਤਾਂ ਜਾਨ ਖਤਰੇ 'ਚ ਹੈ। ਇਹਨਾਂ ਨੂੰ ਤਾਂ ਮੈਸੇਜ ਆ ਰਿਹਾ ਕਿ ਹੁਣ ਤੁਸੀਂ ਆਪਣੇ ਘਰਾਂ ਵਿੱਚ ਨਾ ਸੌਂਇਓ ਇਲੈਕਸ਼ਨ ਤੱਕ, ਅਸੀਂ ਪੁਲਿਸ ਦੇ ਰਾਹੀਂ ਤੁਹਾਨੂੰ ਚੱਕ ਲਾਂਗੇ। ਆਹ ਵਾ ਪੰਜਾਬ ਦੇ ਵਿੱਚ 21ਵੀਂ ਸਦੀ ਦੀ ਰਾਜਨੀਤੀ, ਜਿਹੜੀ ਇਹ ਕਹਿੰਦੇ ਸੀ ਇਹ ਬਦਲਾਅ ਲੈ ਕੇ ਆਉਣਾ ਤੇ ਅਸੀਂ ਚੇਂਜ ਕਰਾਂਗੇ ਪੰਜਾਬ ਦੇ ਵਿੱਚ ਪੋਲਿਟਿਕਸ, ਆਹ ਵਾ।